Mini Goa ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਬੇਸ਼ੱਕ ਬਾਰਿਸ਼ ਹੋ ਰਹੀ ਆ, ਫਿਰ ਵੀ ਜਿਹੜੇ ਪਰਿਵਾਰ ਨੇ ਇੱਥੇ ਕਿੱਦਾਂ ਲੁਤਫ ਲੈ ਰਹੇ ਨੇ। ਆਪਾਂ ਉਹਨਾਂ ਪਰਿਵਾਰਾਂ ਨਾਲ ਗੱਲਬਾਤ ਵੀ ਕਰਾਂਗੇ। ਸਰ, ਇੱਥੇ ਤੁਸੀਂ ਆਏ ਹੋ, ਤੁਹਾਨੂੰ ਕਿਵੇਂ ਲੱਗਾ?
ਚਲੋ ਭਾਈ, ਸਾਨੂੰ ਬਹੁਤ ਵਧੀਆ ਲੱਗਿਆ ਵਾ। ਗੋਆ ਵੀ ਅਸੀਂ ਇੱਕ ਟਾਈਮ ਚੱਲੇ ਸੀਗੇ, ਪਰ ਉੱਥੇ ਪ੍ਰੋਗਰਾਮ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਬਣਿਆ ਨਹੀਂ। ਇੱਧਰ ਆਣ ਕੇ ਸੇਮ ਟੂ ਸੇਮ ਉੱਦਾਂ ਦਾ ਪੋਜੀਸ਼ਨ ਲੱਗੀ, ਸਾਨੂੰ ਵਧੀਆ ਲੱਗਾ ਸਰ।
ਜੇ ਆਪਾਂ ਗੱਲ ਕਰਦੇ ਹਾਂ ਪਰਿਵਾਰਾਂ ਦੀ, ਤੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤੇ ਕਿਤੇ ਨਾ ਕਿਤੇ ਇਦਾਂ ਦਾ ਟੂਰਿਸਟ ਪਲੇਸ ਜਿਹੜਾ ਨਹੀਂ ਹੈਗਾ, ਤੇ ਇਸ ਨੂੰ ਕਿਸ ਕਿਸ ਤਰੀਕੇ ਨਾਲ ਦੇਖਦੇ ਹੋ?
ਹਾਂ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਢੰਗ ਸਾਨੂੰ ਲੱਗਾ ਇੱਥੇ ਆ ਕੇ। ਕਾਫੀ ਇੰਜੋਏ ਕਰ ਰਹੇ ਅਸੀਂ ਬੱਚਿਆਂ ਦੇ ਨਾਲ। ਬੱਚੇ ਵੀ ਚਾਹੁੰਦੇ ਸੀ ਸਾਨੂੰ ਗੋਆ ਲੈ ਕੇ ਜਾਓ, ਬਟ ਅਸੀਂ ਸੋਚਿਆ ਕਿ ਅਸੀਂ ਨਿਊ ਪਲੇਸ ਬਣੀ ਹੋਈ ਆ, ਅਸੀਂ ਇੱਥੇ ਆ ਕੇ ਬੱਚਿਆਂ ਨੂੰ ਲੈ ਕੇ ਆਈਏ। ਸੋ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੇ ਆ ਉਹ ਟੂਰਿਸਟ ਪਲੇਸ ਇੱਦਾਂ ਦੇ ਨਹੀਂ ਹੈਗੇ, ਤੇ ਆਪਾਂ ਬਿਲਕੁਲ ਨੇੜੇ ਆ, ਤੇ ਉਹ ਚੀਜ਼ ਨੂੰ ਕਿੱਦਾਂ ਦੇਖਦੇ ਕਿ ਸਰਕਾਰ ਨੂੰ ਕਿਤੇ ਨਾ ਕਿਤੇ ਇੱਦਾਂ ਦੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਤਾਂ ਜੋ ਪੰਜਾਬ ਨੂੰ ਇੱਕ ਟੂਰਿਸਟ ਹੱਬ ਬਣਾਇਆ ਜਾ ਸਕੇ?
ਹਾਂਜੀ, ਚਾਹੀਦਾ ਇਹ ਸਰਕਾਰ ਨੂੰ ਕਿ ਆਪਣੇ ਪੰਜਾਬ ਦੇ ਵਿੱਚ ਜਿਹੜੇ ਕਿ ਬਹੁਤ ਦੂਰ ਤੱਕ ਵੀ ਜਾਂਦੇ ਆ ਲੋਕ, ਉਹਨਾਂ ਨੂੰ ਚਾਹੀਦਾ ਕਿ ਆਪਣੇ ਨੇੜੇ ਹੀ ਇੱਥੇ ਬਣਾਇਆ ਜਾਵੇ ਕਿ ਜਿਹੜੇ ਕਿ ਲੋਕ ਵੀ ਸਾਰੇ ਨੇੜੇ ਨੇੜੇ ਆ ਕੇ ਦੇਖ ਸਕਣ ਔਰ ਇੰਜੋਏ ਕਰ ਸਕਣ। ਜਿਹੜੇ ਕਿ ਗੋਆ ਜਾਂਦੇ ਆ ਵਗੈਰਾ ਦੂਰ ਪਲੇਸਿਸ, ਇੱਥੇ ਆਉਣ ਔਰ ਆਪਣੇ ਨੇੜੇ ਆ ਕੇ ਪੰਜਾਬ ਦੇ ਵਿੱਚ ਸੇਮ ਉੱਦਾਂ ਦਾ ਹੀ ਆਨੰਦ ਲੈ ਸਕਣ।
ਜੇ ਇੱਕ ਹੋਰ ਪਰਿਵਾਰ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਇਹ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ?
ਇਹ ਭਾਜੀ ਬੜੀ ਚੰਗੀ ਪਲੇਸ ਹੈਗੀ ਆ। ਅਸੀਂ ਬੜੇ ਦੂਰ ਦੂਰ ਤੱਕ ਟੂਰਿਸਟ ਜਾਂਦੇ ਹਾਂ, ਬੱਚਿਆਂ ਨੂੰ ਇੰਜੋਏ ਕਰਾਉਂਦੇ ਹਾਂ। ਬਟ ਸਾਡੇ ਲੋਕ, ਅਸੀਂ ਲੋਕਲ ਹੈਗੇ ਆ, ਪੰਜਾਬ ਦੇ ਰਹਿਣ ਵਾਲੇ ਹੁਸ਼ਿਆਰਪੁਰ ਤੋਂ, ਲੇਕਿਨ ਇੱਕ ਚੰਗੀ ਪਲੇਸ ਹੈਗੀ ਆ। ਬਸ ਖਾਲੀ ਇੰਨਾ ਹੈ ਕਿ ਇਹਨੂੰ ਸਿਕਿਉਰ ਕੀਤਾ ਜਾਵੇ, ਨਸ਼ਿਆਂ ਤੋਂ ਥੋੜ੍ਹਾ ਦੂਰ ਰੱਖਿਆ ਜਾਵੇ, ਤਾਂ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਲੋਕਾਂ ਦਾ ਰੁਝਾਨ ਵਧੇ ਬੱਚਿਆਂ ਪ੍ਰਤੀ ਅਤੇ ਬੱਚਿਆਂ ਨੂੰ ਇਹਨਾਂ ਇੰਜੋਏ ਕਰਾਇਆ ਜਾਵੇ ਅਤੇ ਨਾਲ ਆਪੋ ਵੀ ਇੰਜੋਏ ਕੀਤਾ ਜਾਵੇ। ਇੱਕ ਚੰਗੀ ਪਲੇਸ ਹੈਗੀ ਆ।
ਜੇ ਆਪਾਂ ਕਹੀਏ ਇੱਥੇ ਦੇ ਪ੍ਰਬੰਧਾਂ ਦੀ, ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਕਹਿ ਰਹੇ ਆ ਕਿ ਆਪਾਂ ਸਾਰਿਆਂ ਬੰਨਿਆਂ ਦੇ ਜਿਹੜੇ ਪ੍ਰਬੰਧ ਕਰਦੇ ਆ ਔਰ ਗਾਈਡਲਾਈਨ ਦਿੰਦੇ ਆ, ਇਹ ਤੇ ਉਹਦਾ ਪ੍ਰਬੰਧ ਤੁਹਾਨੂੰ ਕਿਵੇਂ ਲੱਗੇ?
ਇਹ ਅੱਜ ਦੀ ਸ਼ੁਰੂਆਤ ਹੈਗੀ ਹੈ ਇਹਦੀ, ਬਟ ਸ਼ੁਰੂਆਤੀ ਤਾਂ ਬੜੇ ਚੰਗੇ ਹੈਗੇ ਆ, ਇੰਜੋਏ ਵੀ ਕਰਦੇ ਹੈਗੇ ਆ। ਵੈਦਰ ਬੜਾ, ਕਲਾਈਮੇਟ ਬਹੁਤ ਵਧੀਆ ਹੈਗਾ ਆ, ਕੋਈ ਸਿਕਿਉਰਿਟੀ ਰੀਜ਼ਨ ਵੀ ਨਹੀਂ ਹੈਗੇ ਇੰਨੇ ਜ਼ਿਆਦਾ ਤੇ ਬਹੁਤ ਚੰਗਾ ਹੈਗਾ ਆ। ਬੜਾ ਚੰਗਾ ਲੱਗਾ ਇੱਥੇ ਆ ਕੇ ਵੀ enjoy the mini Goa place.
ਇੱਕ ਸਰਦਾਰ ਜੀ ਵੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਪਰਿਵਾਰ ਸਮੇਤ ਆਏ ਹੋ?
ਹਾਂਜੀ।
ਕਿੱਥੋਂ ਆਏ ਹੋ?
ਮਾਧੋਪੁਰ ਤੋਂ ਜੀ।
ਜਿੱਦਾਂ ਪਿਛਲੇ ਦਿਨੀ ਭਗਵੰਤ ਮਾਨ ਇੱਥੇ ਆਏ ਸਨ ਤਾਂ ਉਹਨਾਂ ਨੇ NRIs ਨੂੰ ਕਾਫੀ ਇੱਥੇ ਇਨਵੈਸਟਮੈਂਟ ਕਰਨ ਵਾਸਤੇ ਕਿਹਾ ਸੀ, ਤੇ ਲੱਗਦਾ ਕਿ ਇਹ ਦੀ ਇਨਵੈਸਟਮੈਂਟ ਜੇ NRI ਕਰਦੇ ਨੇ ਤੇ ਇਹ ਵਧੀਆ ਪਲੇਸ ਬਣ ਸਕਦੀ ਆ?
ਹਾਂ, ਬਾਅਦ ਦੇ ਵਿੱਚ ਭਗਵੰਤ ਮਾਨ ਵਿੱਚ ਐਂਟਰੀ ਪਾ ਕੇ ਫਿਰ ਵਧੀਆ ਬਣ ਸਕਦਾ ਹੈ। ਤੇ ਚੰਗਾ ਮੰਤਰੀ ਹੈ, ਮਤਲਬ ਚੰਗੇ ਕੰਮ ਕਰ ਰਿਹਾ, ਫਿਰ ਬਣ ਸਕਦਾ ਵਧੀਆ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।